ਨਾਲ ਹੀ ਜਿਹੜੇ ਪਾਰਕਿੰਗ ਦੇ ਟੂ ਵੀਲਰ, ਚਾਰ ਵੀਲਰਾਂ ਦੇ ਅ, ਪੁਖਤਾ ਬੰਦੋਬਸਤ ਕੀਤੇ ਗਏ ਨੇ ਇਹਨਾਂ ਦੀ ਪਾਰਕਿੰਗ ਵਾਸਤੇ।
ਮੈਡਮ, ਜਿਹੜੀ ਪ- ਪੁਲਿਸ ਫੋਰਸ ਕਿੰਨੀ ਕੁ ਤੈਨਾਤ ਰਹੂਗੀ, ਸੀਸੀਟੀਵੀ ਦੀ ਕਿਵੇਂ ਨਿਗਰਾਨੀ ਕਰਨਗੇ?
ਇੱਥੇ ਅਸੀਂ ਦੋ ਸੌ ਤੋਂ ਵੱਧ ਪੁਲਿਸ ਫੋਰਸ ਤਾਇਨਾਤ ਕੀਤੀ ਹੈ ਅ, ਇੱਕ ਐਸਪੀ ਰੈਂਕ ਦੇ ਅਧਿਕਾਰੀ ਦੀ ਪਰਸਨਲ ਸੁਪਰਵਿਜ਼ਨ ਦੇ ਅੰਡਰ। ਇੱਥੇ ਸਾਡੇ ਇਨਰ ਆਊਟਰ ਕਾਰਡਨ ਟ੍ਰੈਫਿਕ ਲਈ ਵੱਖ-ਵੱਖ ਗਜ਼ਟਡ ਅਫਸਰ ਵੀ ਲਗਾਏ ਗਏ ਨੇ। ਇਹਦੇ ਨਾਲ ਹੀ ਸੀਸੀਟੀਵੀ ਸਰਵੇਲੈਂਸ ਅਤੇ ਡਰੋਨ ਮੋਨੀਟਰਿੰਗ ਕੀਤੀ ਜਾ ਰਹੀ ਹੈ। ਸੀਸੀਟੀਵੀ ਸਰਵੇਲੈਂਸ ਸਾਡੇ ਸੋਲਰ ਪਾਵਰਡ ਸੀਸੀਟੀਵੀ ਕੈਮਰਾ ਦੇ ਰਾਹੀਂ ਅਤੇ ਸੀਸੀਟੀਵੀ ਵੈਨ ਦੇ ਰਾਹੀਂ ਕੀਤੀ ਜਾ ਰਹੀ ਹੈ। Mahashivratri ਦੇ ਸ਼ੁਭ ਅਵਸਰ ਤੇ ਇੱਥੇ ਅ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੰਦਿਰ ਦੀ ਮੈਨੇਜਮੈਂਟ ਦੇ ਨਾਲ ਮੀਟਿੰਗ ਕੀਤੀ ਗਈ ਹੈ ਤਾਂ ਕਿ ਪੁਖਤਾ ਬੰਦੋਬਸਤ ਕੀਤਾ ਜਾਵੇ ਸ- ਸ਼ਰਧਾਲੂਆਂ ਦੇ ਅ, ਵਧੀਆ ਦਰਸ਼ਨ ਵਾਸਤੇ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹੈਗੀ ਹਾਂ ਕਿ ਬੰਦੋਬਸਤ ਦੇ ਨਾਲ ਨਾਲ ਜਿਹੜੀ ਸਾਡਾ ਵੱਖਰਾ ਕਿਊ ਹੈ ਤਾਂ ਕਿ ਇੱਕ ਐਕਸੈਸ ਕੰਟਰੋਲ ਰਵੇ ਐਂਟਰੀ ਤੇ ਐਗਜ਼ਿਟ ਤੇ ਲੇਡੀਜ਼, ਜੈਂਟਸ ਲਈ, ਜਿਹੜੇ ਸਾਡੇ ਸਪੈਸ਼ਲੀ ਏਬਲਡ ਨੇ, ਬੱਚਿਆਂ, ਬਜ਼ੁਰਗਾਂ ਲਈ। ਨਾਲ ਹੀ ਪੁਲਿਸ ਹੈਲਪ ਡੈਸਕ ਵੀ ਸਥਾਪਿਤ ਕੀਤਾ ਗਿਆ ਹੈ, ਜਿੱਥੇ ਲੋਸਟ ਐਂਡ ਫਾਊਂਡ ਆਰਟੀਕਲਸ, ਬੱਚਿਆਂ ਦੇ ਸੰਬੰਧੀ ਜੇ ਕੋਈ ਕੰਪਲੇਂਟ ਰੇਜ਼ ਹੁੰਦੀ ਹੈ। ਇੱਕ ਐਂਟੀ ਸਨੈਚਿੰਗ ਟੀਮ ਵੀ ਬਣਾਈ ਗਈ ਹੈ। ਨਾਲ ਹੀ ਜਿਹੜੇ ਪਾਰਕਿੰਗ ਦੇ ਟੂ ਵੀਲਰ, ਚਾਰ ਵੀਲਰਾਂ ਦੇ ਅ, ਪੁਖਤਾ ਬੰਦੋਬਸਤ ਕੀਤੇ ਗਏ ਨੇ ਇਹਨਾਂ ਦੀ ਪਾਰਕਿੰਗ ਵਾਸਤੇ।
ਮੈਡਮ, ਜਿਹੜੀ ਪ- ਪੁਲਿਸ ਫੋਰਸ ਕਿੰਨੀ ਕੁ ਤੈਨਾਤ ਰਹੂਗੀ, ਸੀਸੀਟੀਵੀ ਦੀ ਕਿਵੇਂ ਨਿਗਰਾਨੀ ਕਰਨਗੇ?
ਇੱਥੇ ਅਸੀਂ ਦੋ ਸੌ ਤੋਂ ਵੱਧ ਪੁਲਿਸ ਫੋਰਸ ਤਾਇਨਾਤ ਕੀਤੀ ਹੈ ਅ, ਇੱਕ ਐਸਪੀ ਰੈਂਕ ਦੇ ਅਧਿਕਾਰੀ ਦੀ ਪਰਸਨਲ ਸੁਪਰਵਿਜ਼ਨ ਦੇ ਅੰਡਰ। ਇੱਥੇ ਸਾਡੇ ਇਨਰ ਆਊਟਰ ਕਾਰਡਨ ਟ੍ਰੈਫਿਕ ਲਈ ਵੱਖ-ਵੱਖ ਗਜ਼ਟਡ ਅਫਸਰ ਵੀ ਲਗਾਏ ਗਏ ਨੇ। ਇਹਦੇ ਨਾਲ ਹੀ ਸੀਸੀਟੀਵੀ ਸਰਵੇਲੈਂਸ ਅਤੇ ਡਰੋਨ ਮੋਨੀਟਰਿੰਗ ਕੀਤੀ ਜਾ ਰਹੀ ਹੈ। ਸੀਸੀਟੀਵੀ ਸਰਵੇਲੈਂਸ ਸਾਡੇ ਸੋਲਰ ਪਾਵਰਡ ਸੀਸੀਟੀਵੀ ਕੈਮਰਾ ਦੇ ਰਾਹੀਂ ਅਤੇ ਸੀਸੀਟੀਵੀ ਵੈਨ ਦੇ ਰਾਹੀਂ ਕੀਤੀ ਜਾ ਰਹੀ ਹੈ। Mahashivratri ਦੇ ਸ਼ੁਭ ਅਵਸਰ ਤੇ ਇੱਥੇ ਅ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੰਦਿਰ ਦੀ ਮੈਨੇਜਮੈਂਟ ਦੇ ਨਾਲ ਮੀਟਿੰਗ ਕੀਤੀ ਗਈ ਹੈ ਤਾਂ ਕਿ ਪੁਖਤਾ ਬੰਦੋਬਸਤ ਕੀਤਾ ਜਾਵੇ ਸ- ਸ਼ਰਧਾਲੂਆਂ ਦੇ ਅ, ਵਧੀਆ ਦਰਸ਼ਨ ਵਾਸਤੇ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹੈਗੀ ਹਾਂ ਕਿ ਬੰਦੋਬਸਤ ਦੇ ਨਾਲ ਨਾਲ ਜਿਹੜੀ ਸਾਡਾ ਵੱਖਰਾ ਕਿਊ ਹੈ ਤਾਂ ਕਿ ਇੱਕ ਐਕਸੈਸ ਕੰਟਰੋਲ ਰਵੇ ਐਂਟਰੀ ਤੇ ਐਗਜ਼ਿਟ ਤੇ ਲੇਡੀਜ਼, ਜੈਂਟਸ ਲਈ, ਜਿਹੜੇ ਸਾਡੇ ਸਪੈਸ਼ਲੀ ਏਬਲਡ ਨੇ, ਬੱਚਿਆਂ, ਬਜ਼ੁਰਗਾਂ ਲਈ। ਨਾਲ ਹੀ ਪੁਲਿਸ ਹੈਲਪ ਡੈਸਕ ਵੀ ਸਥਾਪਿਤ ਕੀਤਾ ਗਿਆ ਹੈ, ਜਿੱਥੇ ਲੋਸਟ ਐਂਡ ਫਾਊਂਡ ਆਰਟੀਕਲਸ, ਬੱਚਿਆਂ ਦੇ ਸੰਬੰਧੀ ਜੇ ਕੋਈ ਕੰਪਲੇਂਟ ਰੇਜ਼ ਹੁੰਦੀ ਹੈ। ਇੱਕ ਐਂਟੀ ਸਨੈਚਿੰਗ ਟੀਮ ਵੀ ਬਣਾਈ ਗਈ ਹੈ। ਨਾਲ ਹੀ ਜਿਹੜੇ ਪਾਰਕਿੰਗ ਦੇ ਟੂ ਵੀਲਰ, ਚਾਰ ਵੀਲਰਾਂ ਦੇ ਅ, ਪੁਖਤਾ ਬੰਦੋਬਸਤ ਕੀਤੇ ਗਏ ਨੇ ਇਹਨਾਂ ਦੀ ਪਾਰਕਿੰਗ ਵਾਸਤੇ।
ਮੈਡਮ, ਜਿਹੜੀ ਪ- ਪੁਲਿਸ ਫੋਰਸ ਕਿੰਨੀ ਕੁ ਤੈਨਾਤ ਰਹੂਗੀ, ਸੀਸੀਟੀਵੀ ਦੀ ਕਿਵੇਂ ਨਿਗਰਾਨੀ ਕਰਨਗੇ?
ਇੱਥੇ ਅਸੀਂ ਦੋ ਸੌ ਤੋਂ ਵੱਧ ਪੁਲਿਸ ਫੋਰਸ ਤਾਇਨਾਤ ਕੀਤੀ ਹੈ ਅ, ਇੱਕ ਐਸਪੀ ਰੈਂਕ ਦੇ ਅਧਿਕਾਰੀ ਦੀ ਪਰਸਨਲ ਸੁਪਰਵਿਜ਼ਨ ਦੇ ਅੰਡਰ। ਇੱਥੇ ਸਾਡੇ ਇਨਰ ਆਊਟਰ ਕਾਰਡਨ ਟ੍ਰੈਫਿਕ ਲਈ ਵੱਖ-ਵੱਖ ਗਜ਼ਟਡ ਅਫਸਰ ਵੀ ਲਗਾਏ ਗਏ ਨੇ। ਇਹਦੇ ਨਾਲ ਹੀ ਸੀਸੀਟੀਵੀ ਸਰਵੇਲੈਂਸ ਅਤੇ ਡਰੋਨ ਮੋਨੀਟਰਿੰਗ ਕੀਤੀ ਜਾ ਰਹੀ ਹੈ। ਸੀਸੀਟੀਵੀ ਸਰਵੇਲੈਂਸ ਸਾਡੇ ਸੋਲਰ ਪਾਵਰਡ ਸੀਸੀਟੀਵੀ ਕੈਮਰਾ ਦੇ ਰਾਹੀਂ ਅਤੇ ਸੀਸੀਟੀਵੀ ਵੈਨ ਦੇ ਰਾਹੀਂ ਕੀਤੀ ਜਾ ਰਹੀ ਹੈ। Mahashivratri ਦੇ ਸ਼ੁਭ ਅਵਸਰ ਤੇ ਇੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੰਦਿਰ ਦੀ ਮੈਨੇਜਮੈਂਟ ਦੇ ਨਾਲ ਮੀਟਿੰਗ ਕੀਤੀ ਗਈ ਹੈ ਤਾਂ ਕਿ ਪੁਖਤਾ ਬੰਦੋਬਸਤ ਕੀਤਾ ਜਾਵੇ ਸ- ਸ਼ਰਧਾਲੂਆਂ ਦੇ ਅ, ਵਧੀਆ ਦਰਸ਼ਨ ਵਾਸਤੇ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹੈਗੀ ਹਾਂ ਕਿ ਬੰਦੋਬਸਤ ਦੇ ਨਾਲ ਨਾਲ ਜਿਹੜੀ ਸਾਡਾ ਵੱਖਰਾ ਕਿਊ ਹੈ ਤਾਂ ਕਿ ਇੱਕ ਐਕਸੈਸ ਕੰਟਰੋਲ ਰਵੇ ਐਂਟਰੀ ਤੇ ਐਗਜ਼ਿਟ ਤੇ ਲੇਡੀਜ਼, ਜੈਂਟਸ ਲਈ, ਜਿਹੜੇ ਸਾਡੇ ਸਪੈਸ਼ਲੀ ਏਬਲਡ ਨੇ, ਬੱਚਿਆਂ, ਬਜ਼ੁਰਗਾਂ ਲਈ। ਨਾਲ ਹੀ ਪੁਲਿਸ ਹੈਲਪ ਡੈਸਕ ਵੀ ਸਥਾਪਿਤ ਕੀਤਾ ਗਿਆ ਹੈ, ਜਿੱਥੇ ਲੋਸਟ ਐਂਡ ਫਾਊਂਡ ਆਰਟੀਕਲਸ, ਬੱਚਿਆਂ ਦੇ ਸੰਬੰਧੀ ਜੇ ਕੋਈ ਕੰਪਲੇਂਟ ਰੇਜ਼ ਹੁੰਦੀ ਹੈ। ਇੱਕ ਐਂਟੀ ਸਨੈਚਿੰਗ ਟੀਮ ਵੀ ਬਣਾਈ ਗਈ ਹੈ। ਨਾਲ ਹੀ ਜਿਹੜੇ ਪਾਰਕਿੰਗ ਦੇ ਟੂ ਵੀਲਰ, ਚਾਰ ਵੀਲਰਾਂ ਦੇ ਅ, ਪੁਖਤਾ ਬੰਦੋਬਸਤ ਕੀਤੇ ਗਏ ਨੇ ਇਹਨਾਂ ਦੀ ਪਾਰਕਿੰਗ ਵਾਸਤੇ।
ਮੈਡਮ, ਜਿਹੜੀ ਪ- ਪੁਲਿਸ ਫੋਰਸ ਕਿੰਨੀ ਕੁ ਤੈਨਾਤ ਰਹੂਗੀ, ਸੀਸੀਟੀਵੀ ਦੀ ਕਿਵੇਂ ਨਿਗਰਾਨੀ ਕਰਨਗੇ?
ਇੱਥੇ ਅਸੀਂ ਦੋ ਸੌ ਤੋਂ ਵੱਧ ਪੁਲਿਸ ਫੋਰਸ ਤਾਇਨਾਤ ਕੀਤੀ ਹੈ ਅ, ਇੱਕ ਐਸਪੀ ਰੈਂਕ ਦੇ ਅਧਿਕਾਰੀ ਦੀ ਪਰਸਨਲ ਸੁਪਰਵਿਜ਼ਨ ਦੇ ਅੰਡਰ। ਇੱਥੇ ਸਾਡੇ ਇਨਰ ਆਊਟਰ ਕਾਰਡਨ ਟ੍ਰੈਫਿਕ ਲਈ ਵੱਖ-ਵੱਖ ਗਜ਼ਟਡ ਅਫਸਰ ਵੀ ਲਗਾਏ ਗਏ ਨੇ। ਇਹਦੇ ਨਾਲ ਹੀ ਸੀਸੀਟੀਵੀ ਸਰਵੇਲੈਂਸ ਅਤੇ ਡਰੋਨ ਮੋਨੀਟਰਿੰਗ ਕੀਤੀ ਜਾ ਰਹੀ ਹੈ। ਸੀਸੀਟੀਵੀ ਸਰਵੇਲੈਂਸ ਸਾਡੇ ਸੋਲਰ ਪਾਵਰਡ ਸੀਸੀਟੀਵੀ ਕੈਮਰਾ ਦੇ ਰਾਹੀਂ ਅਤੇ ਸੀਸੀਟੀਵੀ ਵੈਨ ਦੇ ਰਾਹੀਂ ਕੀਤੀ ਜਾ ਰਹੀ ਹੈ। Mahashivratri ਦੇ ਸ਼ੁਭ ਅਵਸਰ ਤੇ ਇੱਥੇ ਅ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੰਦਿਰ ਦੀ ਮੈਨੇਜਮੈਂਟ ਦੇ ਨਾਲ ਮੀਟਿੰਗ ਕੀਤੀ ਗਈ ਹੈ ਤਾਂ ਕਿ ਪੁਖਤਾ ਬੰਦੋਬਸਤ ਕੀਤਾ ਜਾਵੇ ਸ- ਸ਼ਰਧਾਲੂਆਂ ਦੇ ਅ, ਵਧੀਆ ਦਰਸ਼ਨ ਵਾਸਤੇ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹੈਗੀ ਹਾਂ ਕਿ ਬੰਦੋਬਸਤ ਦੇ ਨਾਲ ਨਾਲ ਜਿਹੜੀ ਸਾਡਾ ਵੱਖਰਾ ਕਿਊ ਹੈ ਤਾਂ ਕਿ ਇੱਕ ਐਕਸੈਸ ਕੰਟਰੋਲ ਰਵੇ ਐਂਟਰੀ ਤੇ ਐਗਜ਼ਿਟ ਤੇ ਲੇਡੀਜ਼, ਜੈਂਟਸ ਲਈ, ਜਿਹੜੇ ਸਾਡੇ ਸਪੈਸ਼ਲੀ ਏਬਲਡ ਨੇ, ਬੱਚਿਆਂ, ਬਜ਼ੁਰਗਾਂ ਲਈ। ਨਾਲ ਹੀ ਪੁਲਿਸ ਹੈਲਪ ਡੈਸਕ ਵੀ ਸਥਾਪਿਤ ਕੀਤਾ ਗਿਆ ਹੈ, ਜਿੱਥੇ ਲੋਸਟ ਐਂਡ ਫਾਊਂਡ ਆਰਟੀਕਲਸ, ਬੱਚਿਆਂ ਦੇ ਸੰਬੰਧੀ ਜੇ ਕੋਈ ਕੰਪਲੇਂਟ ਰੇਜ਼ ਹੁੰਦੀ ਹੈ। ਇੱਕ ਐਂਟੀ ਸਨੈਚਿੰਗ ਟੀਮ ਵੀ ਬਣਾਈ ਗਈ ਹੈ। ਨਾਲ ਹੀ ਜਿਹੜੇ ਪਾਰਕਿੰਗ ਦੇ ਟੂ ਵੀਲਰ, ਚਾਰ ਵੀਲਰਾਂ ਦੇ ਅ, ਪੁਖਤਾ ਬੰਦੋਬਸਤ ਕੀਤੇ ਗਏ ਨੇ ਇਹਨਾਂ ਦੀ ਪਾਰਕਿੰਗ ਵਾਸਤੇ।
ਮੈਡਮ, ਜਿਹੜੀ ਪ- ਪੁਲਿਸ ਫੋਰਸ ਕਿੰਨੀ ਕੁ ਤੈਨਾਤ ਰਹੂਗੀ, ਸੀਸੀਟੀਵੀ ਦੀ ਕਿਵੇਂ ਨਿਗਰਾਨੀ ਕਰਨਗੇ?
ਇੱਥੇ ਅਸੀਂ ਦੋ ਸੌ ਤੋਂ ਵੱਧ ਪੁਲਿਸ ਫੋਰਸ ਤਾਇਨਾਤ ਕੀਤੀ ਹੈ ਅ, ਇੱਕ ਐਸਪੀ ਰੈਂਕ ਦੇ ਅਧਿਕਾਰੀ ਦੀ ਪਰਸਨਲ ਸੁਪਰਵਿਜ਼ਨ ਦੇ ਅੰਡਰ। ਇੱਥੇ ਸਾਡੇ ਇਨਰ ਆਊਟਰ ਕਾਰਡਨ ਟ੍ਰੈਫਿਕ ਲਈ ਵੱਖ-ਵੱਖ ਗਜ਼ਟਡ ਅਫਸਰ ਵੀ ਲਗਾਏ ਗਏ ਨੇ। ਇਹਦੇ ਨਾਲ ਹੀ ਸੀਸੀਟੀਵੀ ਸਰਵੇਲੈਂਸ ਅਤੇ ਡਰੋਨ ਮੋਨੀਟਰਿੰਗ ਕੀਤੀ ਜਾ ਰਹੀ ਹੈ। ਸੀਸੀਟੀਵੀ ਸਰਵੇਲੈਂਸ ਸਾਡੇ ਸੋਲਰ ਪਾਵਰਡ ਸੀਸੀਟੀਵੀ ਕੈਮਰਾ ਦੇ ਰਾਹੀਂ ਅਤੇ ਸੀਸੀਟੀਵੀ ਵੈਨ ਦੇ ਰਾਹੀਂ ਕੀਤੀ ਜਾ ਰਹੀ ਹੈ। Mahashivratri ਦੇ ਸ਼ੁਭ ਅਵਸਰ ਤੇ ਇੱਥੇ ਅ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੰਦਿਰ ਦੀ ਮੈਨੇਜਮੈਂਟ ਦੇ ਨਾਲ ਮੀਟਿੰਗ ਕੀਤੀ ਗਈ ਹੈ ਤਾਂ ਕਿ ਪੁਖਤਾ ਬੰਦੋਬਸਤ ਕੀਤਾ ਜਾਵੇ ਸ- ਸ਼ਰਧਾਲੂਆਂ ਦੇ ਅ, ਵਧੀਆ ਦਰਸ਼ਨ ਵਾਸਤੇ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹੈਗੀ ਹਾਂ ਕਿ ਬੰਦੋਬਸਤ ਦੇ ਨਾਲ ਨਾਲ ਜਿਹੜੀ ਸਾਡਾ ਵੱਖਰਾ ਕਿਊ ਹੈ ਤਾਂ ਕਿ ਇੱਕ ਐਕਸੈਸ ਕੰਟਰੋਲ ਰਵੇ ਐਂਟਰੀ ਤੇ ਐਗਜ਼ਿਟ ਤੇ ਲੇਡੀਜ਼, ਜੈਂਟਸ ਲਈ, ਜਿਹੜੇ ਸਾਡੇ ਸਪੈਸ਼ਲੀ ਏਬਲਡ ਨੇ, ਬੱਚਿਆਂ, ਬਜ਼ੁਰਗਾਂ ਲਈ। ਨਾਲ ਹੀ ਪੁਲਿਸ ਹੈਲਪ ਡੈਸਕ ਵੀ ਸਥਾਪਿਤ ਕੀਤਾ ਗਿਆ ਹੈ, ਜਿੱਥੇ ਲੋਸਟ ਐਂਡ ਫਾਊਂਡ ਆਰਟੀਕਲਸ, ਬੱਚਿਆਂ ਦੇ ਸੰਬੰਧੀ ਜੇ ਕੋਈ ਕੰਪਲੇਂਟ ਰੇਜ਼ ਹੁੰਦੀ ਹੈ। ਇੱਕ ਐਂਟੀ ਸਨੈਚਿੰਗ ਟੀਮ ਵੀ ਬਣਾਈ ਗਈ ਹੈ। ਨਾਲ ਹੀ ਜਿਹੜੇ ਪਾਰਕਿੰਗ ਦੇ ਟੂ ਵੀਲਰ, ਚਾਰ ਵੀਲਰਾਂ ਦੇ ਅ, ਪੁਖਤਾ ਬੰਦੋਬਸਤ ਕੀਤੇ ਗਏ ਨੇ ਇਹਨਾਂ ਦੀ ਪਾਰਕਿੰਗ ਵਾਸਤੇ।
ਮੈਡਮ, ਜਿਹੜੀ ਪ- ਪੁਲਿਸ ਫੋਰਸ ਕਿੰਨੀ ਕੁ ਤੈਨਾਤ ਰਹੂਗੀ, ਸੀਸੀਟੀਵੀ ਦੀ ਕਿਵੇਂ ਨਿਗਰਾਨੀ ਕਰਨਗੇ?
ਇੱਥੇ ਅਸੀਂ ਦੋ ਸੌ ਤੋਂ ਵੱਧ ਪੁਲਿਸ ਫੋਰਸ ਤਾਇਨਾਤ ਕੀਤੀ ਹੈ ਅ, ਇੱਕ ਐਸਪੀ ਰੈਂਕ ਦੇ ਅਧਿਕਾਰੀ ਦੀ ਪਰਸਨਲ ਸੁਪਰਵਿਜ਼ਨ ਦੇ ਅੰਡਰ। ਇੱਥੇ ਸਾਡੇ ਇਨਰ ਆਊਟਰ ਕਾਰਡਨ ਟ੍ਰੈਫਿਕ ਲਈ ਵੱਖ-ਵੱਖ ਗਜ਼ਟਡ ਅਫਸਰ ਵੀ ਲਗਾਏ ਗਏ ਨੇ। ਇਹਦੇ ਨਾਲ ਹੀ ਸੀਸੀਟੀਵੀ ਸਰਵੇਲੈਂਸ ਅਤੇ ਡਰੋਨ ਮੋਨੀਟਰਿੰਗ ਕੀਤੀ ਜਾ ਰਹੀ ਹੈ। ਸੀਸੀਟੀਵੀ ਸਰਵੇਲੈਂਸ ਸਾਡੇ ਸੋਲਰ ਪਾਵਰਡ ਸੀਸੀਟੀਵੀ ਕੈਮਰਾ ਦੇ ਰਾਹੀਂ ਅਤੇ ਸੀਸੀਟੀਵੀ ਵੈਨ ਦੇ ਰਾਹੀਂ ਕੀਤੀ ਜਾ ਰਹੀ ਹੈ। Mahashivratri ਦੇ ਸ਼ੁਭ ਅਵਸਰ ਤੇ ਇੱਥੇ ਅ, ਪੁਲਿਸ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਗਈ ਹੈ ਤਾਂ ਕਿ ਪੁਖਤਾ ਬੰਦੋਬਸਤ ਕੀਤਾ ਜਾਵੇ ਸ- ਸ਼ਰਧਾਲੂਆਂ ਦੇ ਅ, ਵਧੀਆ ਦਰਸ਼ਨ ਵਾਸਤੇ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹੈਗੀ ਹਾਂ ਕਿ ਬੰਦੋਬਸਤ ਦੇ ਨਾਲ ਨਾਲ ਜਿਹੜੀ ਸਾਡਾ ਵੱਖਰਾ ਕਿਊ ਹੈ ਤਾਂ ਕਿ ਇੱਕ ਐਕਸੈਸ ਕੰਟਰੋਲ ਰਵੇ ਐਂਟਰੀ ਤੇ ਐਗਜ਼ਿਟ ਤੇ ਲੇਡੀਜ਼, ਜੈਂਟਸ ਲਈ, ਜਿਹੜੇ ਸਾਡੇ ਸਪੈਸ਼ਲੀ ਏਬਲਡ ਨੇ, ਬੱਚਿਆਂ, ਬਜ਼ੁਰਗਾਂ ਲਈ। ਨਾਲ ਹੀ ਪੁਲਿਸ ਹੈਲਪ ਡੈਸਕ ਵੀ ਸਥਾਪਿਤ ਕੀਤਾ ਗਿਆ ਹੈ, ਜਿੱਥੇ ਲੋਸਟ ਐਂਡ ਫਾਊਂਡ ਆਰਟੀਕਲਸ, ਬੱਚਿਆਂ ਦੇ ਸੰਬੰਧੀ ਜੇ ਕੋਈ ਕੰਪਲੇਂਟ ਰੇਜ਼ ਹੁੰਦੀ ਹੈ। ਇੱਕ ਐਂਟੀ ਸਨੈਚਿੰਗ ਟੀਮ ਵੀ ਬਣਾਈ ਗਈ ਹੈ। ਨਾਲ ਹੀ ਜਿਹੜੇ ਪਾਰਕਿੰਗ ਦੇ ਟੂ ਵੀਲਰ, ਚਾਰ ਵੀਲਰਾਂ ਦੇ ਅ, ਪੁਖਤਾ ਬੰਦੋਬਸਤ ਕੀਤੇ ਗਏ ਨੇ ਇਹਨਾਂ ਦੀ ਪਾਰਕਿੰਗ ਵਾਸਤੇ।
ਮੈਡਮ, ਜਿਹੜੀ ਪ- ਪੁਲਿਸ ਫੋਰਸ ਕਿੰਨੀ ਕੁ ਤੈਨਾਤ ਰਹੂਗੀ, ਸੀਸੀਟੀਵੀ ਦੀ ਕਿਵੇਂ ਨਿਗਰਾਨੀ ਕਰਨਗੇ?
ਇੱਥੇ ਅਸੀਂ ਦੋ ਸੌ ਤੋਂ ਵੱਧ ਪੁਲਿਸ ਫੋਰਸ ਤਾਇਨਾਤ ਕੀਤੀ ਹੈ ਅ, ਇੱਕ ਐਸਪੀ ਰੈਂਕ ਦੇ ਅਧਿਕਾਰੀ ਦੀ ਪਰਸਨਲ ਸੁਪਰਵਿਜ਼ਨ ਦੇ ਅੰਡਰ। ਇੱਥੇ ਸਾਡੇ ਇਨਰ ਆਊਟਰ ਕਾਰਡਨ ਟ੍ਰੈਫਿਕ ਲਈ ਵੱਖ-ਵੱਖ ਗਜ਼ਟਡ ਅਫਸਰ ਵੀ ਲਗਾਏ ਗਏ ਨੇ। ਇਹਦੇ ਨਾਲ ਹੀ ਸੀਸੀਟੀਵੀ ਸਰਵੇਲੈਂਸ ਅਤੇ ਡਰੋਨ ਮੋਨੀਟਰਿੰਗ ਕੀਤੀ ਜਾ ਰਹੀ ਹੈ। ਸੀਸੀਟੀਵੀ ਸਰਵੇਲੈਂਸ ਸਾਡੇ ਸੋਲਰ ਪਾਵਰਡ ਸੀਸੀਟੀਵੀ ਕੈਮਰਾ ਦੇ ਰਾਹੀਂ ਅਤੇ ਸੀਸੀਟੀਵੀ ਵੈਨ ਦੇ ਰਾਹੀਂ ਕੀਤੀ ਜਾ ਰਹੀ ਹੈ। Mahashivratri ਦੇ ਸ਼ੁਭ ਅਵਸਰ ਤੇ ਇੱਥੇ ਅ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੰਦਿਰ ਦੀ ਮੈਨੇਜਮੈਂਟ ਦੇ ਨਾਲ ਮੀਟਿੰਗ ਕੀਤੀ ਗਈ ਹੈ ਤਾਂ ਕਿ ਪੁਖਤਾ ਬੰਦੋਬਸਤ ਕੀਤਾ ਜਾਵੇ ਸ- ਸ਼ਰਧਾਲੂਆਂ ਦੇ ਅ, ਵਧੀਆ ਦਰਸ਼ਨ ਵਾਸਤੇ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹੈਗੀ ਹਾਂ ਕਿ ਬੰਦੋਬਸਤ ਦੇ ਨਾਲ ਨਾਲ ਜਿਹੜੀ ਸਾਡਾ ਵੱਖਰਾ ਕਿਊ ਹੈ ਤਾਂ ਕਿ ਇੱਕ ਐਕਸੈਸ ਕੰਟਰੋਲ ਰਵੇ ਐਂਟਰੀ ਤੇ ਐਗਜ਼ਿਟ ਤੇ ਲੇਡੀਜ਼, ਜੈਂਟਸ ਲਈ, ਜਿਹੜੇ ਸਾਡੇ ਸਪੈਸ਼ਲੀ ਏਬਲਡ ਨੇ, ਬੱਚਿਆਂ, ਬਜ਼ੁਰਗਾਂ ਲਈ। ਨਾਲ ਹੀ ਪੁਲਿਸ ਹੈਲਪ ਡੈਸਕ ਵੀ ਸਥਾਪਿਤ ਕੀਤਾ ਗਿਆ ਹੈ, ਜਿੱਥੇ ਲੋਸਟ ਐਂਡ ਫਾਊਂਡ ਆਰਟੀਕਲਸ, ਬੱਚਿਆਂ ਦੇ ਸੰਬੰਧੀ ਜੇ ਕੋਈ ਕੰਪਲੇਂਟ ਰੇਜ਼ ਹੁੰਦੀ ਹੈ। ਇੱਕ ਐਂਟੀ ਸਨੈਚਿੰਗ ਟੀਮ ਵੀ ਬਣਾਈ ਗਈ ਹੈ। ਨਾਲ ਹੀ ਜਿਹੜੇ ਪਾਰਕਿੰਗ ਦੇ ਟੂ ਵੀਲਰ, ਚਾਰ ਵੀਲਰਾਂ ਦੇ ਅ, ਪੁਖਤਾ ਬੰਦੋਬਸਤ ਕੀਤੇ ਗਏ ਨੇ ਇਹਨਾਂ ਦੀ ਪਾਰਕਿੰਗ ਵਾਸਤੇ।
ਮੈਡਮ, ਜਿਹੜੀ ਪ- ਪੁਲਿਸ ਫੋਰਸ ਕਿੰਨੀ ਕੁ ਤੈਨਾਤ ਰਹੂਗੀ, ਸੀਸੀਟੀਵੀ ਦੀ ਕਿਵੇਂ ਨਿਗਰਾਨੀ ਕਰਨਗੇ?
ਇੱਥੇ ਅਸੀਂ ਦੋ ਸੌ ਤੋਂ ਵੱਧ ਪੁਲਿਸ ਫੋਰਸ ਤਾਇਨਾਤ ਕੀਤੀ ਹੈ ਅ, ਇੱਕ ਐਸਪੀ ਰੈਂਕ ਦੇ ਅਧਿਕਾਰੀ ਦੀ ਪਰਸਨਲ ਸੁਪਰਵਿਜ਼ਨ ਦੇ ਅੰਡਰ। ਇੱਥੇ ਸਾਡੇ ਇਨਰ ਆਊਟਰ ਕਾਰਡਨ ਟ੍ਰੈਫਿਕ ਲਈ ਵੱਖ-ਵੱਖ ਗਜ਼ਟਡ ਅਫਸਰ ਵੀ ਲਗਾਏ ਗਏ ਨੇ। ਇਹਦੇ ਨਾਲ ਹੀ ਸੀਸੀਟੀਵੀ ਸਰਵੇਲੈਂਸ ਅਤੇ ਡਰੋਨ ਮੋਨੀਟਰਿੰਗ ਕੀਤੀ ਜਾ ਰਹੀ ਹੈ। ਸੀਸੀਟੀਵੀ ਸਰਵੇਲੈਂਸ ਸਾਡੇ ਸੋਲਰ ਪਾਵਰਡ ਸੀਸੀਟੀਵੀ ਕੈਮਰਾ ਦੇ ਰਾਹੀਂ ਅਤੇ ਸੀਸੀਟੀਵੀ ਵੈਨ ਦੇ ਰਾਹੀਂ ਕੀਤੀ ਜਾ ਰਹੀ ਹੈ। Mahashivratri ਦੇ ਸ਼ੁਭ ਅਵਸਰ ਤੇ ਇੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੰਦਿਰ ਦੀ ਮੈਨੇਜਮੈਂਟ ਦੇ ਨਾਲ ਮੀਟਿੰਗ ਕੀਤੀ ਗਈ ਹੈ ਤਾਂ ਕਿ ਪੁਖਤਾ ਬੰਦੋਬਸਤ ਕੀਤਾ ਜਾਵੇ ਸ- ਸ਼ਰਧਾਲੂਆਂ ਦੇ ਅ, ਵਧੀਆ ਦਰਸ਼ਨ ਵਾਸਤੇ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹੈਗੀ ਆ ਕਿ ਬੰਦੋਬਸਤ ਦੇ ਨਾਲ ਨਾਲ ਜਿਹੜੀ ਸਾਡਾ ਵੱਖਰਾ ਕਿਊ ਹੈ ਤਾਂ ਕਿ ਇੱਕ ਐਕਸੈਸ ਕੰਟਰੋਲ ਰਵੇ ਐਂਟਰੀ ਤੇ ਐਗਜ਼ਿਟ ਤੇ ਲੇਡੀਜ਼, ਜੈਂਟਸ ਲਈ, ਜਿਹੜੇ ਸਾਡੇ ਸਪੈਸ਼ਲੀ ਏਬਲਡ ਨੇ, ਬੱਚਿਆਂ, ਬਜ਼ੁਰਗਾਂ ਲਈ। ਨਾਲ ਹੀ ਪੁਲਿਸ ਹੈਲਪ ਡੈਸਕ ਵੀ ਸਥਾਪਿਤ ਕੀਤਾ ਗਿਆ ਹੈ, ਜਿੱਥੇ ਲੋਸਟ ਐਂਡ ਫਾਊਂਡ ਆਰਟੀਕਲਸ, ਬੱਚਿਆਂ ਦੇ ਸੰਬੰਧੀ ਜੇ ਕੋਈ ਕੰਪਲੇਂਟ ਰੇਜ਼ ਹੁੰਦੀ ਹੈ। ਇੱਕ ਐਂਟੀ ਸਨੈਚਿੰਗ ਟੀਮ ਵੀ ਬਣਾਈ ਗਈ ਹੈ। ਨਾਲ ਹੀ ਜਿਹੜੇ ਪਾਰਕਿੰਗ ਦੇ ਟੂ ਵੀਲਰ, ਚਾਰ ਵੀਲਰਾਂ ਦੇ ਅ, ਪੁਖਤਾ ਬੰਦੋਬਸਤ ਕੀਤੇ ਗਏ ਨੇ ਇਹਨਾਂ ਦੀ ਪਾਰਕਿੰਗ ਵਾਸਤੇ।
ਮੈਡਮ, ਜਿਹੜੀ ਪ- ਪੁਲਿਸ ਫੋਰਸ ਕਿੰਨੀ ਕੁ ਤੈਨਾਤ ਰਹੂਗੀ, ਸੀਸੀਟੀਵੀ ਦੀ ਕਿਵੇਂ ਨਿਗਰਾਨੀ ਕਰਨਗੇ?
ਇੱਥੇ ਅਸੀਂ ਦੋ ਸੌ ਤੋਂ ਵੱਧ ਪੁਲਿਸ ਫੋਰਸ ਤਾਇਨਾਤ ਕੀਤੀ ਹੈ ਅ, ਇੱਕ ਐਸਪੀ ਰੈਂਕ ਦੇ ਅਧਿਕਾਰੀ ਦੀ ਪਰਸਨਲ ਸੁਪਰਵਿਜ਼ਨ ਦੇ ਅੰਡਰ। ਇੱਥੇ ਸਾਡੇ ਇਨਰ ਆਊਟਰ ਕਾਰਡਨ ਟ੍ਰੈਫਿਕ ਲਈ ਵੱਖ-ਵੱਖ ਗਜ਼ਟਡ ਅਫਸਰ ਵੀ ਲਗਾਏ ਗਏ ਨੇ। ਇਹਦੇ ਨਾਲ ਹੀ ਸੀਸੀਟੀਵੀ ਸਰਵੇਲੈਂਸ ਅਤੇ ਡਰੋਨ ਮੋਨੀਟਰਿੰਗ ਕੀਤੀ ਜਾ ਰਹੀ ਹੈ। ਸੀਸੀਟੀਵੀ ਸਰਵੇਲੈਂਸ ਸਾਡੇ ਸੋਲਰ ਪਾਵਰਡ ਸੀਸੀਟੀਵੀ ਕੈਮਰਾ ਦੇ ਰਾਹੀਂ ਅਤੇ ਸੀਸੀਟੀਵੀ ਵੈਨ ਦੇ ਰਾਹੀਂ ਕੀਤੀ ਜਾ ਰਹੀ ਹੈ। Mahashivratri ਦੇ ਸ਼ੁਭ ਅਵਸਰ ਤੇ ਇੱਥੇ ਅ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੰਦਿਰ ਦੀ ਮੈਨੇਜਮੈਂਟ ਦੇ ਨਾਲ ਮੀਟਿੰਗ ਕੀਤੀ ਗਈ ਹੈ ਤਾਂ ਕਿ ਪੁਖਤਾ ਬੰਦੋਬਸਤ ਕੀਤਾ ਜਾਵੇ ਸ- ਸ਼ਰਧਾਲੂਆਂ ਦੇ ਅ, ਵਧੀਆ ਦਰਸ਼ਨ ਵਾਸਤੇ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹੈਗੀ ਆ ਕਿ ਬੰਦੋਬਸਤ ਦੇ ਨਾਲ ਨਾਲ ਜਿਹੜੀ ਸਾਡਾ ਵੱਖਰਾ ਕਿਊ ਹੈ ਤਾਂ ਕਿ ਇੱਕ ਐਕਸੈਸ ਕੰਟਰੋਲ ਰਵੇ ਐਂਟਰੀ ਤੇ ਐਗਜ਼ਿਟ ਤੇ ਲੇਡੀਜ਼, ਜੈਂਟਸ ਲਈ, ਜਿਹੜੇ ਸਾਡੇ ਸਪੈਸ਼ਲੀ ਏਬਲਡ ਨੇ, ਬੱਚਿਆਂ, ਬਜ਼ੁਰਗਾਂ ਲਈ। ਨਾਲ ਹੀ ਪੁਲਿਸ ਹੈਲਪ ਡੈਸਕ ਵੀ ਸਥਾਪਿਤ ਕੀਤਾ ਗਿਆ ਹੈ, ਜਿੱਥੇ ਲੋਸਟ ਐਂਡ ਫਾਊਂਡ ਆਰਟੀਕਲਸ, ਬੱਚਿਆਂ ਦੇ ਸੰਬੰਧੀ ਜੇ ਕੋਈ ਕੰਪਲੇਂਟ ਰੇਜ਼ ਹੁੰਦੀ ਹੈ। ਇੱਕ ਐਂਟੀ ਸਨੈਚਿੰਗ ਟੀਮ ਵੀ ਬਣਾਈ ਗਈ ਹੈ। ਨਾਲ ਹੀ ਜਿਹੜੇ ਪਾਰਕਿੰਗ ਦੇ ਟੂ ਵੀਲਰ, ਚਾਰ ਵੀਲਰਾਂ ਦੇ ਅ, ਪੁਖਤਾ ਬੰਦੋਬਸਤ ਕੀਤੇ ਗਏ ਨੇ ਇਹਨਾਂ ਦੀ ਪਾਰਕਿੰਗ ਵਾਸਤੇ।
ਮੈਡਮ, ਜਿਹੜੀ ਪ- ਪੁਲਿਸ ਫੋਰਸ ਕਿੰਨੀ ਕੁ ਤੈਨਾਤ ਰਹੂਗੀ, ਸੀਸੀਟੀਵੀ ਦੀ ਕਿਵੇਂ ਨਿਗਰਾਨੀ ਕਰਨਗੇ?
ਇੱਥੇ ਅਸੀਂ ਦੋ ਸੌ ਤੋਂ ਵੱਧ ਪੁਲਿਸ ਫੋਰਸ ਤਾਇਨਾਤ ਕੀਤੀ ਹੈ ਅ, ਇੱਕ ਐਸਪੀ ਰੈਂਕ ਦੇ ਅਧਿਕਾਰੀ ਦੀ ਪਰਸਨਲ ਸੁਪਰਵਿਜ਼ਨ ਦੇ ਅੰਡਰ। ਇੱਥੇ ਸਾਡੇ ਇਨਰ ਆਊਟਰ ਕਾਰਡਨ ਟ੍ਰੈਫਿਕ ਲਈ ਵੱਖ-ਵੱਖ ਗਜ਼ਟਡ ਅਫਸਰ ਵੀ ਲਗਾਏ ਗਏ ਨੇ। ਇਹਦੇ ਨਾਲ ਹੀ ਸੀਸੀਟੀਵੀ ਸਰਵੇਲੈਂਸ ਅਤੇ ਡਰੋਨ ਮੋਨੀਟਰਿੰਗ ਕੀਤੀ ਜਾ ਰਹੀ ਹੈ। ਸੀਸੀਟੀਵੀ ਸਰਵੇਲੈਂਸ ਸਾਡੇ ਸੋਲਰ ਪਾਵਰਡ ਸੀਸੀਟੀਵੀ ਕੈਮਰਾ ਦੇ ਰਾਹੀਂ ਅਤੇ ਸੀਸੀਟੀਵੀ ਵੈਨ ਦੇ ਰਾਹੀਂ ਕੀਤੀ ਜਾ ਰਹੀ ਹੈ। Mahashivratri ਦੇ ਸ਼ੁਭ ਅਵਸਰ ਤੇ ਇੱਥੇ ਅ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੰਦਿਰ ਦੀ ਮੈਨੇਜਮੈਂਟ ਦੇ ਨਾਲ ਮੀਟਿੰਗ ਕੀਤੀ ਗਈ ਹੈ ਤਾਂ ਕਿ ਪੁਖਤਾ ਬੰਦੋਬਸਤ ਕੀਤਾ ਜਾਵੇ ਸ- ਸ਼ਰਧਾ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹੈਗੀ ਆ ਕਿ ਬੰਦੋਬਸਤ ਦੇ ਨਾਲ ਨਾਲ ਜਿਹੜੀ ਸਾਡਾ ਵੱਖਰਾ ਕਿਊ ਹੈ।